ਅੱਜ ਮੈਂ ਹੁਣ ਕੁੱਕੜ ਪਿੰਡ ਵਿੱਚ, ਜਿਹੜਾ ਕਿ ਜਲੰਧਰ ਹਲਕਾ ਕੈਂਟ ਦਾ ਪਿੰਡ ਹੈ, ਉਹਦੇ 'ਚ ਪਹੁੰਚਿਆ। ਤੁਸੀਂ ਦੇਖ ਰਹੇ ਆ ਕਿ ਜਿਸ ਤਰ੍ਹਾਂ ਰੈਲੀ ਹੁੰਦੀ ਹੈ, ਇਸ ਤਰੀਕੇ ਦੇ ਨਾਲ ਸਾਡੇ ਕਾਂਗਰਸ ਪਾਰਟੀ ਦੇ ਬੂਥ ਤੇ ਪੂਰੀ ਰੌਣਕ ਹੈ ਤੇ ਦੂਸਰਿਆਂ ਦੇ ਸੁੰਨੇ ਹੋਏ ਪਏ ਆ ਬੂਥ। ਉਹ ਪਰਲੇ ਪਾਸੇ ਬੀਜੇਪੀ ਦਾ ਲੱਗਿਆ ਵਾ, ਕੋਈ ਵੀ ਨਹੀਂ ਬੈਠਿਆ, ਤੇ ਇੱਧਰ ਬੀਐਸਪੀ 'ਚ ਕੋਈ ਨਹੀਂ ਬੈਠਾ, ਤੇ ਝਾੜੂ ਵਾਲੇ ਵੀ ਆਪਣਾ ਸਾਰਾ ਕੁਝ ਸੋਧ ਕੇ ਬਿਸਤਰਾ ਬੰਦ ਕਰਕੇ ਚਲੇ ਗਏ ਐ। ਮੈਂ ਧੰਨਵਾਦੀ ਹਾਂ ਕੁੱਕੜ ਪਿੰਡ ਦਾ ਕਿ ਸਾਰੇ ਪਿੰਡ ਨੇ, ਜਿੱਥੇ ਦੋ ਹਜ਼ਾਰ ਵੋਟ ਹੈ ਇਹਨਾਂ ਦੇ ਪਿੰਡ ਨੇ ਫੈਸਲਾ ਕਰ ਲਿਆ ਕਿ ਜੀ ਸਾਰੀ ਵੋਟ ਇੱਕ ਪਾਸੇ ਕਾਂਗਰਸ ਨੂੰ ਪਾਉਣੀ ਹੈ। ਮੈਂ ਪਿੰਡ ਵਾਲਿਆਂ ਦਾ ਧੰਨਵਾਦ ਕਰਦਾ। ਮੈਂ ਇੱਥੇ ਆ ਕੇ ਮੈਨੂੰ ਪਤਾ ਲੱਗਿਆ, ਪਰ ਦੇਖੋ ਤੁਸੀਂ ਜਿਸ ਤਰ੍ਹਾਂ ਰੈਲੀ ਹੁੰਦੀ ਹੈ, ਇਸ ਤਰੀਕੇ ਦੇ ਨਾਲ ਸਾਰੇ ਜਾਣੇ ਬੂਥ ਤੇ ਖੜੇ ਹੈ। ਮੈਂ ਸਾਰਿਆਂ ਦਾ ਬਾਈ ਜੀ ਤੁਹਾਡਾ ਧੰਨਵਾਦ ਕਰਦਾ। ਵਿੱਚੇ ਅਕਾਲੀ ਦਲ, ਵਿੱਚੇ ਆਮ ਆਦਮੀ ਪਾਰਟੀ, ਵਿੱਚੇ ਸਾਰੇ।
ਅਲੀਪੁਰ ਤੇ ਕੋਟ ਖੁਰਦ।
ਇਹਦੇ ਨਾਲ ਅਲੀਪੁਰ ਤੇ ਕੋਟ ਖੁਰਦ ਦਾ ਵੀ ਬੂਥ ਇੱਥੇ ਹੀ ਹੈ, ਉਹਨਾਂ ਦੀਆਂ ਵੋਟਾਂ ਇੱਥੇ ਆਉਣੀਆਂ। ਉਹਨਾਂ ਦਾ ਹੀ ਫੈਸਲਾ ਇਕੱਠਾ ਇਹ ਹੈ ਕਿ ਸਾਰਿਆਂ ਨੇ ਇਕੱਠੇ ਹੋ ਕੇ ਪੰਜਾ ਚੋਣ ਨਿਸ਼ਾਨ ਨੂੰ ਵੋਟ ਪਾਉਣੀ ਔਰ ਚੰਨੀ ਨੂੰ ਜਿਤਾਉਣਾ। ਮੈਂ ਸਾਰਿਆਂ ਦਾ ਬਹੁਤ ਬਹੁਤ ਕਿ ਬਾਈ ਤੁਹਾਡਾ ਹੱਥ ਜੋੜ ਕੇ ਧੰਨਵਾਦ ਕਰਦਾ। ਆਮ ਤੌਰ ਤੇ ਆਮ ਤੌਰ ਤੇ ਪੰਜ ਦਸ ਬੰਦੇ, ਦਸ ਵੀਹ ਬੰਦੇ ਬੂਥ ਤੇ ਹੁੰਦੇ, ਇੱਥੇ ਸੈਂਕੜੇ ਬੰਦੇ ਖੜੇ ਆ ਔਰ ਉਧਰ ਸੋਗ ਪੈ ਗਿਆ ਵਾ ਸਾਰਿਆਂ ਦੇ। ਉਹ ਪਰਲੇ ਪਾਸੇ ਦੇਖੋ, ਬੀਜੇਪੀ ਦਾ ਟੈਂਟ ਇਕੱਠਾ ਹੋਣ ਲੱਗ ਗਿਆ। ਆਹ ਦੇਖਿਓ ਪਰਲੇ ਪਾਸੇ, ਉਹ ਇਕੱਠੇ ਲਾਗੇ ਕਰਨ। ਉਹ ਭਾਈ ਖੋਲਣ ਨੂੰ ਟਾਈਮ ਲਾ ਦਿੰਦਾ ਜੀ ਥੋੜਾ ਜਿਹਾ। ਦੁਕਾਨ ਤਾਂ ਟੈਂਟਾਂ ਦੀ ਮੇਰੀ ਵੀ ਹੈਗੀ ਸੀ, ਟਾਈਮ ਤਾਂ ਪੂਰਾ ਪਾ ਲੈਂਦਾ ਯਾਰ। ਅਸੀਂ ਵੀ ਟੈਂਟ ਲਾਉਂਦੇ ਰਹੇ ਆ, ਪਰ ਅਗਲੇ ਦਾ ਪ੍ਰੋਗਰਾਮ ਤਾਂ ਹੋ ਲੈਣ ਦੇ। ਪਰ ਬੰਦਾ ਹੀ ਕੋਈ ਨਹੀਂ ਹੈ। ਬੰਦੇ ਨਾ ਹੋਣ ਕਰਕੇ ਟੈਂਟ ਇਕੱਠੇ ਹੋਣ ਲੱਗੇ। ਆਮ ਆਦਮੀ ਦਾ ਵੀ ਇਕੱਠਾ ਲੱਗਿਆ ਕਰਨ, ਉਹ ਬੀਜੇਪੀ ਦਾ ਇਕੱਠਾ ਕਰ ਲਿਆ, ਬੀਐਸਪੀ ਦੇ ਥੱਲੇ ਕੋਈ ਬੈਠਾ ਨਹੀਂ ਹੈ। ਸੋ ਸਾਰੇ ਬੰਦਿਆਂ ਨੇ ਆ ਕੇ ਇੱਥੇ ਇੱਕ ਤਰਫਾ ਕੰਮ ਕਰਤਾ ਹੈ। ਮੈਂ ਧੰਨਵਾਦੀ ਹਾਂ। ਪੂਰੇ ਹਲਕਾ ਜਲੰਧਰ ਦੇ ਵਿੱਚ ਇਸ ਤਰ੍ਹਾਂ ਹੀ ਮਾਹੌਲ ਚੱਲ ਰਿਹਾ ਹੈ, ਲੋਕ ਇਕੱਠੇ ਹੋ ਕੇ ਕਾਂਗਰਸ ਨੂੰ ਵੋਟਾਂ ਪਾ ਰਹੇ। ਮੈਂ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਕਰਦਾ। ਇੱਧਰ ਦੇਖੋ ਜਥੇਦਾਰ ਸਾਹਿਬਾਨ।
ਬੂਥ ਤੇ ਵੀ ਜਾਇਓ ਤਾਂ
ਹਾਂਜੀ, ਅੱਛਾ, ਇਹ ਤਿੰਨ ਪਿੰਡਾਂ ਦਾ ਇਕੱਠਾ ਬੂਥ ਹੈ।
ਹਲਕਾ ਜੀ ਸਰ ਲਾਇਆ। ਇੱਕ ਮਿੰਟ, ਇੱਥੇ ਵੀ ਆ ਜਾਓ।
ਇੱਧਰ ਵੀ ਸਾਡੇ ਬੂਥ ਦੇ ਬੰਦੇ ਆ।
ਸਾਰੇ ਆਪਣੇ ਹੀ ਆ ਜੀ।
ਵਧਾਈਆਂ ਤੁਹਾਨੂੰ ਬਹੁਤ ਬਹੁਤ।
ਸੋ ਇਹ ਵੀ ਤਿੰਨ ਪਿੰਡਾਂ ਦਾ ਇਕੱਠਾ ਬੂਥ ਹੈ। ਇਹ ਕੋਟ ਖੁਰਦ ਵਾਲੇ ਹੈ, ਕੁੱਕੜ ਵਾਲੇ ਹੈ, ਸਾਰਿਆਂ ਨੇ ਇਕੱਠਾ ਹੋ ਕੇ, ਗੱਲ ਅਸਲੀ ਇਹ ਹੈ ਕਿ ਸਾਰੀਆਂ ਪਾਰਟੀਆਂ ਨੂੰ ਛੱਡ ਕੇ ਸਾਰੇ ਇੱਕ ਤਰਫ ਆ ਗਏ ਹੈ। ਤੇ ਅਕਾਲੀ ਵੀ ਇੱਥੇ ਹੀ ਹੈ, ਆਮ ਆਦਮੀ ਪਾਰਟੀ ਵੀ ਇੱਥੇ ਹੈ, ਬੀਐਸਪੀ ਵੀ ਇੱਥੇ ਹੀ, ਸਾਰੇ ਇਕੱਠੇ ਹੋ ਕੇ ਕਾਂਗਰਸ ਦੀ ਸਪੋਰਟ ਕਰ ਰਹੇ। ਦੂਸਰਿਆਂ ਦੇ ਟੈਂਟ ਬੰਦ ਹੋ ਗਏ ਤੇ ਸਾਰਿਆਂ ਨੇ ਫੈਸਲਾ ਕਰ ਲਿਆ ਕਿ ਇੱਧਰ ਕਰਨਾ। ਔਰ ਇੱਧਰ ਦੇਖੋ, ਕਿਸਾਨ ਯੂਨੀਅਨ ਬਾਈ ਕਹਿੰਦਾ ਤੁਸੀਂ ਸਾਡਾ ਦਿਖਾਉਂਦਾ ਹੀ ਨਹੀਂ, ਆਹ ਦਿਖਾ ਨਾ। ਬਹੁਤ ਧੰਨਵਾਦ, thank you, okay, thank you. ਇਹ ਰਾਜੂ ਹੈ ਸਾਡੇ ਅਹ, ਕੁੱਕੜ ਪਿੰਡ ਦਾ, ਦੋ ਹਜ਼ਾਰ ਵੋਟ ਹੈ ਇੱਥੇ। ਇਹ ਬੀਜੇਪੀ ਵਾਲਿਆਂ ਨੇ ਇਸ ਤੇ ਟੈਂਟ ਲਵਾਇਆ ਸੀ, ਸਾਰਾ ਪਿੰਡ ਇਕੱਠਾ ਹੋ ਗਿਆ ਤੇ ਇਹਨੇ ਵੀ ਆਪਣਾ ਟੈਂਟ ਉਖਾੜ ਕੇ ਇੱਧਰ ਆ ਕੇ ਬੈਠ ਗਿਆ। ਬਹੁਤ ਬਹੁਤ ਤੇਰਾ ਧੰਨਵਾਦ। ਅੱਜ ਮੈਂ ਹੁਣ ਕੁੱਕੜ ਪਿੰਡ ਵਿੱਚ, ਜਿਹੜਾ ਕਿ ਜਲੰਧਰ ਹਲਕਾ ਕੈਂਟ ਦਾ ਪਿੰਡ ਹੈ, ਉਹਦੇ 'ਚ ਪਹੁੰਚਿਆ। ਤੁਸੀਂ ਦੇਖ ਰਹੇ ਆ ਕਿ ਜਿਸ ਤਰ੍ਹਾਂ ਰੈਲੀ ਹੁੰਦੀ ਹੈ, ਇਸ ਤਰੀਕੇ ਦੇ ਨਾਲ ਸਾਡੇ ਕਾਂਗਰਸ ਪਾਰਟੀ ਦੇ ਬੂਥ ਤੇ ਪੂਰੀ ਰੌਣਕ ਹੈ ਤੇ ਦੂਸਰਿਆਂ ਦੇ ਸੁੰਨੇ ਹੋਏ ਪਏ ਆ ਬੂਥ। ਉਹ ਪਰਲੇ ਪਾਸੇ ਬੀਜੇਪੀ ਦਾ ਲੱਗਿਆ ਵਾ, ਕੋਈ ਵੀ ਨਹੀਂ ਬੈਠਿਆ ਤੇ ਇੱਧਰ ਬੀਐਸਪੀ 'ਚ ਕੋਈ ਨਹੀਂ ਬੈਠਾ ਤੇ ਝਾੜੂ ਵਾਲੇ ਵੀ ਆਪਣਾ ਸਾਰਾ ਕੁਝ ਸੋਧ ਕੇ ਬਿਸਤਰਾ ਬੰਦ ਕਰਕੇ ਚਲੇ ਗਏ ਐ। ਮੈਂ ਧੰਨਵਾਦੀ ਹਾਂ ਕੁੱਕੜ ਪਿੰਡ ਦਾ ਕਿ ਸਾਰੇ ਪਿੰਡ ਨੇ, ਜਿੱਥੇ ਦੋ ਹਜ਼ਾਰ ਵੋਟ ਹੈ ਇਹਨਾਂ ਦੇ ਪਿੰਡ ਨੇ ਫੈਸਲਾ ਕਰ ਲਿਆ ਕਿ ਜੀ ਸਾਰੀ ਵੋਟ ਇੱਕ ਪਾਸੇ ਕਾਂਗਰਸ ਨੂੰ ਪਾਉਣੀ ਹੈ। ਮੈਂ ਪਿੰਡ ਵਾਲਿਆਂ ਦਾ ਧੰਨਵਾਦ ਕਰਦਾ। ਮੈਂ ਇੱਥੇ ਆ ਕੇ ਮੈਨੂੰ ਪਤਾ ਲੱਗਿਆ, ਪਰ ਦੇਖੋ ਤੁਸੀਂ ਜਿਸ ਤਰ੍ਹਾਂ ਰੈਲੀ ਹੁੰਦੀ ਹੈ, ਇਸ ਤਰੀਕੇ ਦੇ ਨਾਲ ਸਾਰੇ ਜਾਣੇ ਬੂਥ ਤੇ ਖੜੇ ਹੈ। ਮੈਂ ਸਾਰਿਆਂ ਦਾ ਬਾਈ ਜੀ ਤੁਹਾਡਾ ਧੰਨਵਾਦ ਕਰਦਾ। ਵਿੱਚੇ ਅਕਾਲੀ ਦਲ, ਵਿੱਚੇ ਆਮ ਆਦਮੀ ਪਾਰਟੀ, ਵਿੱਚੇ ਸਾਰੇ।
ਕੋਟ ਖੁਰਦ ਤਾਂ ਅਲੀਪੁਰ ਵੀ ਸਾਰੇ ਪਰਿਵਾਰ ਦੇ ਦੋ ਪਿੰਡ ਮਿਲੇ।
ਇਹ
ਅਲੀਪੁਰ ਤਾਂ ਕੋਟ ਖੁਰਦ।
ਇਹਦੇ ਨਾਲ ਅਲੀਪੁਰ ਤੇ ਕੋਟ ਖੁਰਦ ਦਾ ਵੀ ਬੂਥ ਇੱਥੇ ਹੀ ਹੈ, ਉਹਨਾਂ ਦੀਆਂ ਵੋਟਾਂ ਇੱਥੇ ਆਉਣੀਆਂ। ਉਹਨਾਂ ਦਾ ਹੀ ਫੈਸਲਾ ਇਕੱਠਾ ਇਹ ਹੈ ਕਿ ਸਾਰਿਆਂ ਨੇ ਇਕੱਠੇ ਹੋ ਕੇ ਪੰਜਾ ਚੋਣ ਨਿਸ਼ਾਨ ਨੂੰ ਵੋਟ ਪਾਉਣੀ ਔਰ ਚੰਨੀ ਨੂੰ ਜਿਤਾਉਣਾ। ਮੈਂ ਸਾਰਿਆਂ ਦਾ ਬਹੁਤ ਬਹੁਤ ਕਿ ਬਾਈ ਤੁਹਾਡਾ ਹੱਥ ਜੋੜ ਕੇ ਧੰਨਵਾਦ ਕਰਦਾ।
ਆਮ ਤੌਰ ਤੇ ਆਮ ਤੌਰ ਤੇ ਪੰਜ ਦਸ ਬੰਦੇ, ਦਸ ਵੀਹ ਬੰਦੇ ਬੂਥ ਤੇ ਹੁੰਦੇ, ਇੱਥੇ ਸੈਂਕੜੇ ਬੰਦੇ ਖੜੇ ਆ। ਔਰ ਉਧਰ ਸੋਗ ਪੈ ਗਿਆ ਵਾ ਸਾਰਿਆਂ ਦੇ। ਉਹ ਪਰਲੇ ਪਾਸੇ ਦੇਖੋ, ਬੀਜੇਪੀ ਦਾ ਟੈਂਟ ਇਕੱਠਾ ਹੋਣ ਲੱਗ ਗਿਆ। ਆਹ ਦੇਖਿਓ ਪਰਲੇ ਪਾਸੇ, ਉਹ ਇਕੱਠੇ ਲਾਗੇ ਕਰਨ। ਉਹ ਭਾਈ ਖੋਲਣ ਨੂੰ ਟਾਈਮ ਲਾ ਲੈਂਦਾ ਜੀ ਥੋੜਾ ਜਿਹਾ। ਦੁਕਾਨ ਤਾਂ ਟੈਂਟਾਂ ਦੀ ਮੇਰੀ ਵੀ ਹੈਗੀ ਸੀ, ਟਾਈਮ ਤਾਂ ਪੂਰਾ ਪਾ ਲੈਂਦਾ ਯਾਰ। ਅਸੀਂ ਵੀ ਟੈਂਟ ਲਾਉਂਦੇ ਰਹੇ ਆ, ਪਰ ਅਗਲੇ ਦਾ ਪ੍ਰੋਗਰਾਮ ਤਾਂ ਹੋ ਲੈਣ ਦੇ। ਪਰ ਬੰਦਾ ਹੀ ਕੋਈ ਨਹੀਂ ਹੈ। ਬੰਦੇ ਨਾ ਹੋਣ ਕਰਕੇ ਟੈਂਟ ਇਕੱਠੇ ਹੋਣ ਲੱਗ ਗਏ। ਆਮ ਆਦਮੀ ਦਾ ਵੀ ਇਕੱਠਾ ਲੱਗਿਆ ਕਰਨ, ਉਹ ਬੀਜੇਪੀ ਦਾ ਇਕੱਠਾ ਕਰ ਲਿਆ, ਬੀਐਸਪੀ ਦੇ ਥੱਲੇ ਕੋਈ ਬੈਠਾ ਨਹੀਂ ਹੈ। ਸੋ ਸਾਰੇ ਬੰਦਿਆਂ ਨੇ ਆ ਕੇ ਇੱਥੇ ਇੱਕ ਤਰਫਾ ਕੰਮ ਕਰਤਾ ਹੈ। ਮੈਂ ਧੰਨਵਾਦੀ ਹਾਂ। ਪੂਰੇ ਹਲਕਾ ਜਲੰਧਰ ਦੇ ਵਿੱਚ ਇਸ ਤਰ੍ਹਾਂ ਹੀ ਮਾਹੌਲ ਚੱਲ ਰਿਹਾ ਹੈ, ਲੋਕ ਇਕੱਠੇ ਹੋ ਕੇ ਕਾਂਗਰਸ ਨੂੰ ਵੋਟਾਂ ਪਾ ਰਹੇ ਹੈ। ਮੈਂ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਕਰਦਾ। ਇੱਧਰ ਦੇਖੋ ਜਥੇਦਾਰ ਸਾਹਿਬਾਨ।
ਬੂਥ ਤੇ ਵੀ ਜਾਇਓ ਤਾਂ ਕੋਟ ਦਾ ਬੂਥ
ਹਾਂਜੀ, ਇਹ ਤਿੰਨ ਪਿੰਡਾਂ ਦਾ ਇਕੱਠਾ ਬੂਥ ਹੈ।
ਇੱਕਾ ਜੀ ਸਰ ਲਾਇਆ। ਇੱਕ ਮਿੰਟ, ਇੱਥੇ ਵੀ ਆ ਜਾਓ ਜੀ।
ਇੱਧਰ ਵੀ ਸਾਡੇ ਬੂਥ ਦੇ ਬੰਦੇ ਆ।
ਸਾਰੇ ਆਪਣੇ ਹੀ ਆ ਜੀ।
ਵਧਾਈਆਂ ਤੁਹਾਨੂੰ ਬਹੁਤ ਬਹੁਤ। ਸੋ ਇਹ ਵੀ ਤਿੰਨ ਪਿੰਡਾਂ ਦਾ ਇਕੱਠਾ ਬੂਥ ਹੈ। ਇਹ ਕੋਟ ਖੁਰਦ ਵਾਲੇ ਹੈ, ਕੁੱਕੜ ਵਾਲੇ ਹੈ, ਸਾਰਿਆਂ ਨੇ ਇਕੱਠਾ ਹੋ ਕੇ। ਗੱਲ ਅਸਲੀ ਇਹ ਹੈ ਕਿ ਸਾਰੀਆਂ ਪਾਰਟੀਆਂ ਨੂੰ ਛੱਡ ਕੇ ਸਾਰੇ ਇੱਕ ਤਰਫ ਆ ਗਏ ਹੈ ਤੇ ਅਕਾਲੀ ਵੀ ਇੱਥੇ ਹੀ ਹੈ, ਆਮ।